ਰਤਨਾ ਖੰਡਨ ਪਾਠ ਗਿਆਨਾ। ਪਲ ਪਲ ਬੰਦਨਾ ਬੰਦਗੀ ਕਰੂੰ ਤੇਰੀ, ਆਇਆ ਰੱਬ ਦੇ ਨਾਲ ਕਰਾਰ ਕਰਕੇ। ਨਾਲ ਦਰਦੀਆ ਦਰਦ ਵੰਡਾਏ ਕਿੰਨੇ, ਜਦੋਂ ਰੋਂਦਾ ਸੀ ਜਾਰੋ ਜਾਰ ਕਰਕੇ। ਭਰ ਭਰ ਅੱਖੀਆਂ ਦਿਲਬਰਾ ਡੋਲਦਾ ਸੀ, ਬਖਸ਼ਣਹਾਰ ਦੇ ਨਾਲ ਧਿਆਨ ਧਰ ਕੇ। ਜੰਮਣ ਮਰਨ ਵਾਲੇ ਲੇਖੇ ਮੁੱਕ ਜਾਂਦੇ, ਜਗਤ ਗੁਰੂ ਜੀ ਨਾਲ ਪਿਆਰ ਕਰਕੇ। ਮਨਮੁਖ ਜਾਂਵਦੇ ਜਹਾਨ ਵਿੱਚੋਂ, ਪਤ ਆਪਣੀ ਆਪ ਖੁਆਰ ਕਰਕੇ। ਘੁੱਟਾਂ ਪੈਂਦੀਆਂ ਨਾ ਬਿਹੋਣਿਆਂ ਨੂੰ, ਝੰਮ ਮਾਰਦੇ ਬੜਾ ਲਾਚਾਰ ਕਰਕੇ। ਜਿਨ੍ਹਾਂ ਨਹੀਂ ਭਗਵੰਤ ਦੇ ਗੀਤ ਗਾਏ, ਬਾਜੀ ਜੱਗ ਵਾਲੇ ਉਹ ਜਾਣ ਹਰ ਕੇ। ਸੈਨਾ ਰਾਮ ਦੀ ਕਰੀ ਸੁਰਜੀਤ ਸੀਤੋ, ਵਾਲੀ ਜੱਗ ਦੇ ਮੇਰੇ ਅਪਾਰ ਕਰਕੇ। ਮਿਲਣਾ ਰੱਬ ਨੂੰ ਜਿਨ੍ਹਾਂ ਗੁਰਦੇਵ ਜੀਓ, ਉਹਦੇ ਨਾਮ ਦਾ ਜਾਣ ਵਪਾਰ ਕਰਕੇ। ਰਤਨਾ ਖੰਡਨ ਪਾਠ ਗਿਆਨਾ। ਜਿਨੇ ਘੱਲਿਆ ਵਿੱਚ ਜਹਾਨ ਤੈਨੂੰ, ਉਹਦੇ ਨਾਮ ਉੱਤੇ ਰੱਖ ਓਟ ਰਾਈ। ਵਿਸਰ ਗਿਆ ਜੇ ਉਹਦਾ ਨਾਮ ਤੈਨੂੰ, ਕੰਮ ਹੋਣਗੇ ਨਾ ਤੇਰੇ ਲੋਟ ਰਾਈ। ਜ਼ਬਰਾਈਲ ਨੇ ਅੱਗ ਦੇ ਵਿੱਚ ਲੂਣਾ, ਜਿਨ੍ਹਾਂ ਵਿੱਚੋਂ ਇਹ ਕੂੜੀ ਖੋਟ ਰਾਈ। ਅੱਗੇ ਹੋਂਦੇ ਜਦੋਂ ਇਨਸਾਫ ਪੂਰੇ, ਜਰਾ ਇੱਕ ਵੀ ਨਾ ਹੁੰਦੀ ਛੋਟ ਰਾਈ। ਚੂੜੀ ਕੱਚ ਦੀ ਵਾਂਗਰਾ ਫੁੱਟ ਜਾਣਾ, ਲੱਗੇ ਜਦੋਂ ਬਖੀਲ ਦੀ ਚੋਟ ਰਾਈ। ਬਾਜੀ ਜੱਗ ਵਾਲੀ ਨਹੀਂ ਜਿੱਤ ਹੋਣੀ, ਜੇਕਰ ਕੋਲ ਨਾਹੀ ਸੱਚੇ ਗੋਟ ਰਾਈ। ਸੱਚੇ ਰੱਬ ਦੇ ਨਾਲ ਪਿਆਰ ਕੀਤਾ, ਦਿੱਤੇ ਸਖੀ ਸੁਲਤਾਨ ਦੇ ਰੋਟ ਰਾਈ। ਝਾਤੀ ਮਾਰ ਕੇ ਦੇਖ ਸਰੀਰ ਅੰਦਰ, ਫੁੱਟੀ ਕਾਮ ਕਰੋਧ ਦੀ ਫੋਟ ਰਾਈ। ਫਿਰੇ ਲੁੜਦਾ ਜਾਂਦੀਆਂ ਪਾਂਦਿਆਂ ਨੂੰ, ਹੱਥਾਂ ਵਿੱਚ ਉਛਾਲ ਕੇ ਸੋਟ ਰਾਈ। ਅੰਮ੍ਰਿਤ ਜਾਮ ਦੀ ਬੂੰਦ ਨਾ ਇੱਕ ਪੀਤੀ, ਪੀਤੇ ਜ਼ਹਿਰ ਦੇ ਸੈਂਕੜੇ ਪੋਟ ਰਾਹੀ। ਚਿੱਤਰਗੁਪਤ ਕਿਤਾਬ ਨੇ ਕੀਤੀਆਂ ਨੇ ਗੱਲਾਂ ਸਾਰੀਆਂ ਤੇਰੀਆਂ ਨੋਟ ਰਾਈ। ਸੁੱਕਾ ਭੰਗ ਤੇ ਮਗਜ਼ ਬਦਾਮ ਪੀਂਦਾ, ਨਾਲ ਕੋਟਨੇ ਦੇ ਕੋਟ ਕੋਟ ਰਾਈ। ਆ ਕੇ ਜੱਗ ਦੇ ਵਿੱਚ ਉਸਾਰ ਬੈਠਾ ਜ਼ੁਲਮ ਸਿਤਮ ਵਾਲੇ ਲੱਖਾਂ ਕੋਟ ਰਾਈ।
ਪੈਂਦਾ ਛੱਡਣੇ ਪੰਖ ਫਕੀਰ ਵਾਂਗ, ਚੂ ਚੂ ਚੂਕਦੇ ਆਲਣੇ ਬੋਟ ਰਾਹੀ। ਜਿਨ੍ਹਾਂ ਰੱਬ ਦੇ ਨਾਮ ਤੋਂ ਦਾਨ ਕੀਤਾ, ਅੱਗੇ ਗਿਆਂ ਨੂੰ ਮਿਲਣ ਕੋ ਨੋਟ ਰਾਹੀ। ਜਿਹੜੇ ਰੱਬ ਦੀ ਬੰਦਗੀ ਕਰਨ ਵਾਲੇ, ਖੀਸਾ ਪੂਰ ਨਾ ਆਉਂਦੇ ਟੋਟ ਰਾਹੀ। ਜੇ ਤੂੰ ਰੱਬ ਦਾ ਭਗਤ ਕਹਾਵਣਾ ਏ, ਸਰਬ ਸਿਦਕ ਦਾ ਬਣ ਲੰਗੋਟ ਰਾਹੀ। ਜਾਣਾ ਨਾਮ ਨੀ ਨਾਲ ਗੁਰਦੇਵ ਜੀਓ, ਇੱਥੇ ਰਹਿਣਗੇ ਨੋਟ ਪਰ ਨੋਟ ਰਾਹੀ। ਰਤਨਾ ਖੰਡਨੋ ਪਾਠ ਗਿਆਨਾ। ਸੋਈ ਅਸਲ ਭਗਵੰਤ ਦੇ ਭਗਤ ਹੁੰਦੇ, ਰਹਿੰਦੇ ਸਦਾ ਅਡੋਲ ਤੇ ਡੋਲਦੇ ਨਹੀਂ। ਇੱਕੋ ਜਾਣਦੇ ਨੇ ਮਨ ਸਾਰਿਆਂ ਨੂੰ, ਕਦੇ ਝੂਠ ਜ਼ਬਾਨ ਤੋਂ ਬੋਲਦੇ ਨਹੀਂ। ਗੱਲਾਂ ਸੱਚੀਆਂ ਨਾਲ ਪਿਆਰ ਕਰਦੇ, ਮੱਥਾ ਟੇਕ ਦਿੰਦੇ ਕੂੜੇ ਧੰਦਿਆਂ ਨੂੰ। ਸੇਵਾ ਸਾਧੂਆਂ ਦੀ ਕੀਤੀ ਤਾਰ ਦੇਵੇ, ਕੋੜ ਜਨਮ ਦੇ ਪਾਪੀਆਂ ਬੰਦਿਆਂ ਨੂੰ। ਸਾਧੂ ਸੰਤ ਮਹੰਤ ਨਿਰਵੈਰ ਹੁੰਦੇ, ਸੁੱਖ ਲੋੜਦੇ ਰੱਬ ਤੋਂ ਸਾਰਿਆਂ ਦੀ। ਝੁੱਗੀ ਵਿੱਚ ਵੀ ਸਦਾ ਆਨੰਦ ਰਹਿੰਦੇ, ਹੁੰਦੀ ਲੋੜ ਨਾ ਮਹਿਲ ਮੁਨਾਰਿਆਂ ਦੀ। ਪਾਸਾ ਇਸ ਜਹਾਨ ਦਾ ਜਿੱਤਣਾ ਜੇ, ਇੱਕੋ ਰੱਬ ਦੇ ਨਾਲ ਪ੍ਰੀਤ ਕਰੀਏ। ਮੁਕਤੀ ਮਿਲੇ ਨਾ ਪੂਜ ਕੇ ਦੇਵੀਆਂ ਨੂੰ, ਜੰਮ ਜੰਮ ਕੇ ਕਿਉਂ ਵਾਰ-ਵਾਰ ਮਰੀਏ। ਜਿਹਨੇ ਸਾਜਿਆ ਏ ਜੀਵਾਂ ਸਾਰਿਆਂ ਨੂੰ, ਔਖੀ ਵੇਲੜੇ ਦਾ ਸੋਈ ਇੱਕ ਗਹਿਣਾ। ਕਦੇ ਵਿਸਰੀਂ ਨਾ ਗੁਰਦੇਵ ਜੀਓ, ਜਦੋਂ ਤੱਕ ਜਹਾਨ ਦੇ ਵਿੱਚ ਰਹਿਣਾ। ਰਤਨਾ ਖੰਡਨ ਪਾਠ ਗਿਆਨਾ। ਜਗਤ ਗੁਰੂ ਦੀ ਬੰਦਗੀ ਕਰੀ ਜਾਵੀਂ, ਸੁਖੀ ਵਸੇਗਾ ਸਭ ਪਰਿਵਾਰ ਤੇਰਾ। ਜੇ ਤੂੰ ਉਸ ਦੀ ਯਾਦ ਵਿਸਾਰ ਬੈਠਾ, ਲਾਉਣਾ ਪਊ ਚੁਰਾਸੀਆਂ ਵਿੱਚ ਫੇਰਾ। ਜਿਹਨੇ ਸਾਜਿਆ ਏ ਤੇਰੀ ਆਤਮਾ ਨੂੰ, ਉਹੀ ਸਕਦਾ ਕਾਜ ਸਵਾਰ ਤੇਰਾ। ਕਾਲੀ ਰਾਤ ਜਹਾਨ ਦੇ ਵਿੱਚ ਪੈਂਦੀ, ਘਰ ਵਿੱਚ ਉਸ ਦੇ ਰਹੇ ਹਮੇ ਤੇਰਾ। ਅੱਪੜ ਸਕਦਾ ਨਹੀਂ ਉੱਥੇ ਜੀਵ ਕੋਈ, ਆਦਿ ਪੁਰਖ ਜੀ ਦਾ ਜਿੱਥੇ ਹੈ ਡੇਰਾ। ਜਿਹਨੇ ਦੇਖਣਾ ਉਹਦੇ ਮੰਦਰਾਂ ਨੂੰ, ਕੱਢ ਆਪਣੇ ਚੋਂ ਦੇਵੇ ਹੇਰ ਫੇਰਾ। ਕਿੱਥੋਂ ਤੱਕ ਮੈਂ ਲਿਆਂ ਤਰੀਰ ਗੁਰੂ ਦੀ, ਉਹਦੇ ਹੱਥ ਬ੍ਰਹਮੰਡ ਦਾ ਸਭ ਘੇਰਾ।
ਵਾਲਮੀਕ ਨਰੈਣ ਗੁਰਦੇਵ ਜੀਓ, ਉਹ ਬਾਪ ਹੈ ਕੁੱਲ ਜਹਾਨ ਤੇਰਾ, ਰਤਨਾ ਖੰਡਨ ਪਾਠ ਗਿਆਨਾ। ਇੱਕੋ ਬਣਦਾ ਖਾਖੀਆਂ ਬੰਦਿਆਂ ਦੀ, ਅਗਨ ਪਵਨ ਪਾਣੀ ਤਨ ਖਾਨ ਇੱਕੋ। ਇੱਕੋ ਘੜਨ ਵਾਲਾ ਖੇਡਾਂ ਸਾਰੀਆਂ ਨੂੰ, ਆਖਰ ਕੱਢਦਾ ਵੀ ਉਹ ਜਾਨ ਇੱਕੋ। ਪੱਥਰ ਤਾਰਨਾ ਡੋਬਣਾ ਘੋੜਿਆਂ ਨੂੰ, ਉੱਚੀ ਅੰਬਰਾਂ ਤੋਂ ਸ਼ਾਨ ਮਾਨ ਇੱਕੋ। ਕੋਈ ਲਾਭ ਨਾ ਪੂਜ ਕੇ ਦੇਵੀਆਂ ਨੂੰ, ਸਿਮਰਨ ਰੱਬ ਦਾ ਕਰੇ ਕਲਿਆਣ ਇੱਕੋ। ਜਿਹੜਾ ਮਿਲ ਗਿਆ ਸੀ ਰਾਜੇ ਜਨਕ ਤਾਈਂ, ਵੱਡਾ ਸਾਰਿਆਂ ਤੋਂ ਵਰਦਾਨ ਇੱਕੋ। ਨੌਵੇਂ ਪਾਤਸ਼ਾਹ ਆਪਣਾ ਸੀਸ ਦਿੱਤਾ, ਸਿਰ ਸਾਰਿਆਂ ਦੇ ਬਲਿਦਾਨ ਇੱਕੋ। ਜੀਵਨ ਸਿੰਘ ਨੇ ਗੁਰੂ ਦਾ ਸੀਸ ਪਾਇਆ, ਸੂਰਬੀਰ ਹੈ ਉਹ ਜਵਾਨ ਇੱਕੋ। ਜੀਵ ਜੀਵ ਨੂੰ ਜਿੱਥੋਂ ਪ੍ਰਸਾਦ ਮਿਲਦਾ, ਸਾਂਝੀਵਾਲਤਾ ਉਹ ਦੁਕਾਨ ਇੱਕੋ। ਕੋੜ ਕੋੜ ਹੈ ਜੀਵ ਸੰਸਾਰ ਅੰਦਰ, ਵਿੱਚ ਸਾਰਿਆਂ ਲਹੂ ਲੁਹਾਨ ਇੱਕੋ। ਵੱਖੋ ਵੱਖ ਨਸੀਬ ਹੈ ਸਾਰਿਆਂ ਦਾ, ਰਸਤਾ ਸਾਰਿਆਂ ਦਾ ਆਵਣ ਜਾਣ ਇੱਕੋ। ਜਗ੍ਹਾ ਜਗ੍ਹਾ ਤੇ ਰਿਜ਼ਕ ਪਹੁੰਚਾਉਣ ਵਾਲਾ, ਜੀਵਾਂ ਸਾਰਿਆਂ ਨੂੰ ਭਗਵਾਨ ਇੱਕੋ। ਮਾਨਸ ਜਾਤ ਜਹਾਨ ਦੇਵੀ ਜਿਨੀ, ਮਹਾਦੇਵ ਦੀ ਇਹ ਸੰਤਾਨ ਇੱਕੋ। ਕੋੜ ਕੋੜ ਹੈ ਜੀਵ ਸੰਸਾਰ ਅੰਦਰ, ਵਿੱਚ ਸਾਰਿਆਂ ਲਹੂ ਲੁਹਾਨ ਇੱਕੋ। ਵੱਖੋ ਵੱਖ ਨਸੀਬ ਹੈ ਸਾਰਿਆਂ ਦਾ, ਰਸਤਾ ਸਾਰਿਆਂ ਦਾ ਆਵਣ ਜਾਣ ਇੱਕੋ। ਜਗ੍ਹਾ ਜਗ੍ਹਾ ਤੇ ਰਿਜ਼ਕ ਪਹੁੰਚਾਉਣ ਵਾਲਾ, ਜੀਵਾਂ ਸਾਰਿਆਂ ਨੂੰ ਭਗਵਾਨ ਇੱਕੋ। ਮਾਨਸ ਜਾਤ ਜਹਾਨ ਦੇਵੀ ਜਿਨੀ, ਮਹਾਦੇਵ ਦੀ ਇਹ ਸੰਤਾਨ ਇੱਕੋ। ਬ੍ਰਹਮਾ ਉਤਪਤੀ ਸ਼ਿਵਾ ਦੀ ਨਾਮ ਵਿੱਚੋਂ, ਪਹਿਲਾ ਸਾਜਿਆ ਰੱਬ ਇਨਸਾਨ ਇੱਕੋ। ਆਵਣ ਜਾਣ ਅੰਦਰ ਜੀਵ ਜੰਤ ਸਾਰੇ, ਜੰਮਣ ਮਰਨ ਤੋਂ ਬਾਹਰ ਭਗਵਾਨ ਇੱਕੋ। ਜਿਹੜਾ ਪਾਲਦਾ ਏ ਜੀਵਾਂ ਸਾਰਿਆਂ ਨੂੰ, ਦੀਨ ਦੁਨੀ ਦੇ ਵਿੱਚ ਮਹਾਨ ਇੱਕੋ। ਆਪੇ ਮਾਰ ਕੇ ਆਪ ਜਿਵਾ ਦੇਵੇ, ਦੀਨਾ ਨਾਥ ਬਲਵੰਤ ਨਿਦਾਨ ਇੱਕੋ। ਜਿਨੇ ਵੇਦ ਪੁਰਾਣ ਜਹਾਨ ਅੰਦਰ, ਵਸੇ ਸਾਰਿਆਂ ਵਿੱਚ ਸੁਭਾਨ ਇੱਕੋ। ਘਟ ਘਟ ਦੇ ਵਿੱਚ ਪ੍ਰਵੇਸ਼ ਉਹਦਾ, ਰਚੇ ਖੰਡ ਬ੍ਰਹਮੰਡ ਜਹਾਨ ਇੱਕੋ। ਤੋੜੇ ਰੱਬ ਨਾ ਰੱਬ ਦੇ ਬੰਦਿਆਂ ਨੂੰ, ਸਾਰੇ ਜੱਗ ਦੇ ਵਿੱਚ ਸ਼ੈਤਾਨ ਇੱਕੋ। ਜਿਹੜਾ ਵੇਦ ਕਤੇਬਾਂ ਦੇ ਵਿੱਚ ਰਹਿੰਦਾ, ਉਹੀ ਵਸਦਾ ਵਿੱਚ ਕੁਰਾਨ ਇੱਕੋ। ਜਿਨੇ ਸੰਖ ਵਜਾਏ ਸਨ ਪਾਂਡਵਾਂ ਦੇ, ਭੋਗ ਲਾਉਣ ਵਾਲਾ ਪੁੰਨਦਾਨ ਇੱਕੋ। ਜਿਹੜਾ ਆਦ ਗ੍ਰੰਥ ਜਹਾਨ ਅੰਦਰ, ਵਾਲਮੀਕ ਰਮਾਇਣ ਪ੍ਰਧਾਨ ਇੱਕੋ। ਸ਼੍ਰੀ ਰਾਮ ਨੂੰ ਵੀ ਜਿਨੇ ਗੀਤ ਗਾਏ, ਯੋਧਾ ਯੋਧਿਆਂ ਤੋਂ ਬਲਵਾਨ ਇੱਕੋ। ਜਿੰਦਾ ਅੰਤ ਨਾ ਕਿਸੇ ਤੋਂ ਲਿਆ ਜਾਵੇ, ਉੱਪਰ ਸਾਰਿਆਂ ਗਗਨ ਅਸਮਾਨ ਇੱਕੋ। ਜਿਨੇ ਸਾਜਿਆ ਏ ਚੀਜ਼ਾਂ ਸਾਰਿਆਂ ਨੂੰ, ਉਹਦਾ ਸਾਰਿਆਂ ਵੱਲ ਧਿਆਨ ਇੱਕੋ। ਜਦੋਂ ਜੀਵ ਜਹਾਨ ਤੇ ਆਵਦੇ ਨੇ, ਦਿੰਦਾ ਸਾਰਿਆਂ ਉਹ ਗਿਆਨ ਇੱਕੋ। ਸਾਰੇ ਲੋਕ ਪਰਲੋਕ ਵਿੱਚ ਕਰਨ ਵਾਲਾ, ਮੰਗ ਸਾਰਿਆਂ ਦੀ ਪ੍ਰਵਾਨ ਇੱਕੋ। ਖੇਲਾ ਸਾਰੀਆਂ ਅੰਤ ਫਨਾ ਹੋਣਾ, ਅਮਰ ਏ ਨਿਰੈ ਦੀਵਾਨ ਇੱਕੋ। ਪ੍ਰਗਟ ਏ ਜਹਾਨ ਦੇ ਵਿੱਚ ਹੋਇਆ, ਲੱਖਾਂ ਗੋਪੀਆਂ ਦੇ ਸੰਤਾਨ ਇੱਕੋ। ਜਿਨੇ ਰਾਮ ਦੀ ਕਰੀ ਬੇਅੰਤ ਸੇਵਾ, ਮਹਾਵੀਰ ਯੋਧਾ ਹਨੂਮਾਨ ਇੱਕੋ। ਜਿਨੇ ਚਿੜੀਆਂ ਤੋਂ ਬਾਜ ਤੁੜਵਾ ਦਿੱਤੇ, ਦੁਖੀਏ ਵਾਸਤੇ ਹੁੰਦਾ ਕੁਰਬਾਨ ਇੱਕੋ। ਜਿੱਥੇ ਬੈਠ ਕੇ ਰਚੀ ਰਮਾਇਣ ਹਰ ਦੀ, ਵਡਭਾਗੜਾ ਉਹ ਸਥਾਨ ਇੱਕੋ। ਮਾਸ਼ਕ ਨਾਗ ਨੂੰ ਸੀ ਜਿਨੇ ਕਰੀ ਛਾਇਆ, ਨਾਮ ਰੱਬ ਦਾ ਆਇਆ ਜਾਪਾਨ ਇੱਕੋ। ਜਿਹੜੀ ਭੀਲਣੀ ਭਗਤਣੀ ਬੜੀ ਭਾਰੀ, ਨਾਰੀ ਨਾਰੀਆਂ ਵਿੱਚ ਨਿਸ਼ਾਨ ਇੱਕੋ। ਜਿਨੇ ਰਾਮ ਦੀ ਕਰੀ ਸੁਰਜੀ ਸੈਨਾ, ਮਾਤ ਲੋਕ ਉੱਤੇ ਅੰਮ੍ਰਿਤ ਪਾਨ ਇੱਕੋ। 14 ਬਰਸ ਗੁਜ਼ਾਰਦੇ ਬਨਾਂ ਅੰਦਰ, ਕੀਤਾ ਜ਼ੁਲਮ ਦਾ ਖਤਮ ਤੂਫਾਨ ਇੱਕੋ। ਬਚਨ ਪਿਤਾ ਦੇ ਕਹੇ ਨਿਭਾਉਣ ਵਾਲਾ, ਵਿੱਚ ਜੱਗ ਦੇ ਰਾਮ ਸੁਲਤਾਨ ਇੱਕੋ। ਜਿੱਥੇ ਸਤੀ ਦੇ ਪੋਤੜੇ ਸਾਫ਼ ਕੀਤੇ, ਮੁਕਤੀ ਵਾਸਤੇ ਕੁੰਭ ਇਸ਼ਨਾਨ ਇੱਕੋ। ਗੰਗਾ ਸ਼ਿਵਾ ਦਾ ਰੂਪ ਸਰੂਪ ਹੋਈ, ਪਿੱਤਰ ਵਾਸਤੇ ਨੀਰ ਵਗਾਨ ਇੱਕੋ। ਜਿੰਦੇ ਵਿੱਚ ਬਿਸਰਾਮ ਕਰਤਾਰ ਕਰਦਾ, ਸਤ ਸਤ ਹੈ ਉਹ ਮਕਾਨ ਇੱਕੋ। ਜਿੰਦੇ ਨਾਲ ਬੈਕੁੰਠ ਦਾ ਸੈਰ ਹੁੰਦਾ, ਓਮ ਨਾਮ ਮਹਾਨ ਸਿਮਰਨ ਇੱਕੋ। ਜਿਨੇ ਕੋਟ ਉਸਾਰ ਤੇ ਵਿਦਿਆ ਦੇ, ਹਲਤ ਪਲਤ ਅੰਦਰ ਵਿਦਵਾਨ ਇੱਕੋ। ਜਿੰਦੇ ਵਿੱਚ ਰਮਾਇਣ ਦੀ ਲਿਖਤ ਹੋਈ, ਸੰਸਕ੍ਰਿਤ ਹੈ ਅਮਰ ਜ਼ਬਾਨ ਇੱਕੋ। ਧੰਨ ਧੰਨ ਬਲਿਹਾਰ ਗੁਰਦੇਵ ਜੀਓ, ਕਲਗੀਧਰ ਦੀ ਅਣਖ ਧਿਆਨ ਇੱਕੋ। ਰਤਨਾ ਕੰਡਨ ਪਾਠ ਗਿਆਨਾ। ਆਓ ਕੰਮ ਮੁਸਾਫਰਾ ਨਾਮ ਜਪ ਲੈ, ਭੱਜਾ ਆਉਂਦਾ ਵਕਤ ਅਖੀਰ ਤੇਰਾ। ਲੰਮਾ ਪਿਆ ਵਿੱਚ ਕਬਰ ਦੇ ਰੋਵਣਾ ਤੂੰ, ਕਿੰਨੇ ਪੂੰਝਣਾ ਆਣ ਕੇ ਨੀਰ ਤੇਰਾ। ਕਾਗਜ਼ ਵਾਂਗ ਗਲ ਜਾਵਣਾ ਵੀਰ ਮੇਰੇ, ਕਲੀ ਵਾਂਗਰਾ ਸੋਹਲ ਸਰੀਰ ਤੇਰਾ।
ਹੋਣਾ ਪੱਜ ਨਾ ਪਾਲਿਆ ਜਦੋਂ ਆ ਕੇ, ਚੌਹਾਂ ਪਾਸਿਆਂ ਤੋਂ ਮਲਕੁਲ ਮੌਤ ਘੇਰਾ। ਟੁੱਟੇ ਫੁੱਲ ਦੇ ਵਾਂਗ ਕੁਮਲਾਵਣਾ ਤੂੰ, ਜਿਹੜਾ ਚਮਕਦਾ ਵਾਂਗ ਮਿਸਾਲ ਚਿਹਰਾ। ਕਾਲੀ ਕਬਰ ਦੀ ਗਰਦ ਲਬੇੜ ਦੇਣਾ, ਤੜਕਾ ਮਾਰਦਾ ਚਿੱਟੜਾ ਚੀਰ ਤੇਰਾ। ਜਦੋਂ ਕੱਢਤਾ ਬਾਹਰ ਜਹਾਨ ਵਿੱਚੋਂ, ਕਿੰਨੇ ਦੇਖਣਾ ਮੁਖ ਗਹੀਰ ਤੇਰਾ। ਬਿਨਾਂ ਨਾਮ ਨਾਰੇ ਧੀਆਂ ਪੁੱਤਰਾਂ ਨੂੰ, ਨਹੀਂ ਦੇਵਣਾ ਸਾਥ ਅਖੀਰ ਤੇਰਾ। ਜਦੋਂ ਇਹ ਜਹਾਨ ਤੋਂ ਲੱਦ ਜਾਣਾ ਏ, ਇੱਕੋ ਪੰਧ ਅਮੀਰ ਫਕੀਰ ਤੇਰਾ। ਵਾਰ ਵਾਰ 84 ਵਿੱਚ ਘੁੰਮਣਾ ਤੂੰ, ਗੁੱਸੇ ਹੋ ਗਿਆ ਜੇ ਉਹ ਪੀਰ ਤੇਰਾ। ਜਿੰਦੀ ਕੀਰਤੀ ਲਿਖੀ ਗੁਰਦੇਵ ਜੀਓ, ਸੋਈ ਇੱਕ ਪਰਮਾਤਮਾ ਪੀਰ ਤੇਰਾ। ਰਤਨਾ ਖੰਡਨ ਪਾਠ ਗਿਆਨਾ। ਆਦਿ ਸਤਿਗੁਰੂ ਅਪਰੰਪਾਰ ਮਹਿਮਾ, ਸਿਮਰਨ ਉਹਦੇ ਦੁੱਖੜੇ ਕੱਟ ਦੇਵੇ। ਜੰਮਣ ਮਰਨ ਵਾਲੇ ਸੰਸੇ ਮੁੱਕ ਜਾਂਦੇ, ਜਿਹੜਾ ਇੱਕ ਵਾਰੀ ਉਹਨੂੰ ਰੱਟ ਦੇਵੇ। ਜਿਵੇਂ ਪਲਟੇ ਸੀ ਯੁੱਗ ਹੱਲਿਆਂ ਦੇ, ਤਿਵੇਂ ਸਿੱਖ ਦੇ ਲੇਖ ਪਲਟ ਦੇਵੇ। ਟਾਂਚਾ ਕਰਨ ਜੋ ਰੱਬ ਦੇ ਆਸ਼ਕਾਂ ਨੂੰ, ਜਠਨ ਅਗਨ ਦੇ ਵਿੱਚ ਸੁੰਗਟ ਦੇਵੇ। ਜਿਹੜੇ ਰੱਬ ਦੇ ਨਾਲ ਪ੍ਰੀਤ ਕਰਦਾ, ਕੰਡੇ ਉਹਦੇ ਰਾਹਾਂ ਚੋਂ ਪੱਟ ਦੇਵੇ। ਜਿਹੜੇ ਦੂਜਿਆਂ ਵਾਸਤੇ ਖਾਤ ਪੱਟਣ, ਉਹਨਾਂ ਨੂੰ ਵਿੱਚ ਹੀ ਤਿਨਾਂ ਨੂੰ ਸੱਟ ਦੇਵੇ। ਜਿਹੜੇ ਦੂਜਿਆਂ ਵਾਸਤੇ ਖਾਤ ਪੱਟਣ, ਉਹਨਾਂ ਵਿੱਚ ਹੀ ਤਿਨਾਂ ਨੂੰ ਸੱਟ ਦੇਵੇ। ਹਾਂਸੀ ਸੰਤ ਦੀ ਕਰੀ ਗੁਰਦੇਵ ਜੀਓ, ਕੁੰਭੀ ਨਰਕ ਵਿੱਚ ਜੀਵ ਨੂੰ ਸੱਟ ਦੇਵੇ। ਰਤਨ ਅਖੰਡਨ ਪਾਠ ਗਿਆਨਾ। ਕੀੜੇ ਬਣਨਗੇ ਗੰਦੀਆਂ ਨਾਲੀਆਂ ਦੇ, ਜਿਹੜੇ ਕਰਨ ਕੁਮੰਦੜੇ ਕਰਨ ਬੰਦੇ। ਜ਼ਬਰਾਈਲ ਦੀ ਕੁੱਟ ਨਾ ਝੱਲ ਹੋਣੀ, ਜਿਹੜੇ ਰੱਬ ਤੋਂ ਵੀ ਨਹੀਂ ਡਰਨ ਬੰਦੇ। ਜੀਵਨ ਆਪਣਾ ਉਹ ਸਵਾਰ ਜਾਂਦੇ, ਜਿਹੜੇ ਢਹਿਣ ਗੁਰਦੇਵ ਦੀ ਸ਼ਰਨ ਬੰਦੇ। ਭਲਾ ਮੰਗਦੇ ਨੇ ਜਿਹੜੇ ਸਾਰਿਆਂ ਦਾ, ਭਵਜਲ ਸਾਗਰਾਂ ਨੂੰ ਉਹ ਤਰਨ ਬੰਦੇ। ਜਿਹੜੇ ਰੱਬ ਦੀ ਬੰਦਗੀ ਕਰਨ ਵਾਲੇ, ਜੰਮ ਜੰਮ ਕੇ ਨਾ ਉਹ ਮਰਨ ਬੰਦੇ। ਜਿਨ੍ਹਾਂ ਬੰਨ੍ਹਿਆ ਲੱਕ ਬਦਫੇਲੀਆਂ ਤੇ, ਲੇਖੇ ਆਪਣੇ ਆਪ ਹੀ ਭਰਨ ਬੰਦੇ। ਇੱਕੋ ਬ੍ਰਹਮ ਤੋਂ ਬ੍ਰਹਮ ਪਸਾਰ ਸਾਰਾ, ਜਾਤ ਪਾਤ ਨਾਹੀ ਕੋਈ ਵਰਨ ਬੰਦੇ। ਜਮਦੂਤ ਵੀ ਤਿਨਾਂ ਨੂੰ ਪੂਜਦੇ ਨੇ, ਜਿਹੜੇ ਧਿਆਨ ਭਗਵੰਤ ਨਾ ਧਰਨ ਬੰਦੇ। ਕੀੜੀ ਤੱਕ ਵੀ ਕਿਸੇ ਨਾ ਦੁੱਖ ਦੇਣਾ, ਹੁੰਦਾ ਸਾਧੂਆਂ ਦਾ ਏ ਪ੍ਰਣ ਬੰਦੇ।
ਸੱਚੀ ਗੱਲ ਜਹਾਨ ਦਾ ਖੇਲ ਖਾਨਾ, ਸਾਧੂ ਮੱਤ ਵਾਲੇ ਕਦੋਂ ਹਰਨ ਬੰਦੇ। ਪੱਕੇ ਲੱਗਦੇ ਪਾਰ ਗੁਰਦੇਵ ਜੀਓ, ਕੱਚੇ ਵਾਂਗ ਪਤਾਸਿਆਂ ਕਰਨ ਬੰਦੇ। ਰਤਨ ਅਖੰਡਨ ਪਾਠ ਗਿਆਨਾ, ਬੱਗੇ ਹਰਸ ਨੂੰ ਕਾਂਗ ਬਣਾ ਦਿੰਦਾ। ਮਨਮੁਖ ਦਾ ਕੀਤਿਆ ਸੰਗ ਭੋਲੇ, ਸੰਗਤ ਸਾਧ ਦੀ ਕਰੇ ਉਧਾਰ ਹੁੰਦਾ, ਦਿੰਦਾ ਜੀਵ ਨੂੰ ਡੋਬ ਕੁਸੰਗ ਭੋਲੇ। ਰੰਗ ਉਤਰੇ ਨਾ ਪਰਮਾਤਮਾ ਦਾ, ਜਾਂਦਾ ਲੱਥ ਕੁਸੰਗੜਾ ਰੰਗ ਭੋਲੇ। ਬੁੱਤ ਖਾਕ ਦਾ ਸਾਜਿਆ ਫੁੱਟ ਜਾਣਾ, ਜਿਵੇਂ ਫੁੱਟਦੀ ਕੱਚ ਦੀ ਵੰਗ ਭੋਲੇ। ਇੱਕੋ ਰੰਗ ਹੈ ਰੱਬ ਨੂੰ ਢੂੰਡਣੇ ਦਾ, ਉਹ ਮਿਲੇ ਨਾ ਵਿੱਚ ਕੁਰੰਗ ਭੋਲੇ। ਇੱਕੋ ਰੰਗ ਨਿਰੰਕਾਰ ਨੂੰ ਢੂੰਡ ਲੈਂਦਾ, ਜਮਦੂਤ ਦਾ ਰੰਗ ਬਰੰਗ ਭੋਲੇ। ਫੋਟੋ ਕਰਮ ਸਰੀਰ ਨੂੰ ਗਾਲ ਦਿੰਦੇ, ਫੀਮ ਸਿਰਗਟਾਂ ਤੇ ਸੁੱਖਾ ਭੰਗ ਭੋਲੇ। ਕਾਮ ਕ੍ਰੋਧ ਲੋਭ ਮੋਹ ਹੰਕਾਰ ਪੰਜੇ, ਲਾਵਣ ਰੋਜ਼ ਸਰੀਰ ਨੂੰ ਜੰਗ ਭੋਲੇ। ਕਿਵੇਂ ਮਿਲੀਦਾ ਉਸ ਪਰਮਾਤਮਾ ਨੂੰ, ਗੁਰੂ ਧਾਰ ਕੇ ਸਿੱਖ ਲੈ ਢੰਗ ਭੋਲੇ। ਬੂਟੀ ਵੈਦ ਸਫੇਦ ਦੀ ਕੱਟਦੀ ਨਾ, ਲੱਗੀ ਕਾਮ ਕ੍ਰੋਧ ਦੀ ਖੰਘ ਭੋਲੇ। ਪੱਲੇ ਬੰਨ੍ਹਿਆ ਰੱਬ ਦਾ ਨਾਮ ਜਿਨ੍ਹਾਂ, ਮਨਮੁਖ ਆਖਦੇ ਤਿਨ੍ਹਾਂ ਮਲੰਗ ਭੋਲੇ। ਨਾਮ ਰੱਬ ਦਾ ਜਿਨ੍ਹਾਂ ਦੇ ਕੋਲ ਨਹੀਂ, ਉਹ ਹੁੰਦੇ ਨੇ ਵੱਡੇ ਨੰਗ ਭੋਲੇ। ਕਦੇ ਨਹੀਂ ਸਰੀਰ ਦੀ ਗਤ ਹੁੰਦੀ, ਕਿਸੇ ਜੀਵ ਨੂੰ ਕੀਤਿਆ ਤੰਗ ਭੋਲੇ। ਫਿਰੇ ਉੱਡਿਆ ਤਮਾ ਦੇ ਲੋਭ ਅੰਦਰ, ਜਿਵੇਂ ਉੱਡਦਾ ਸਿਖਰ ਪਤੰਗ ਭੋਲੇ। ਸੱਚੇ ਗੁਰੂ ਦੇ ਨਾਲ ਦੌਤ ਪਾ ਕੇ, ਸਿੱਧਾ ਨਰਕ ਨੂੰ ਗਿਆ ਰੰਗ ਭੋਲੇ। ਨਾਨਕ ਚੰਦ ਵਰਗੇ ਮਹਾਂਪੁਰਖ ਜਿਹੜੇ ਸੱਪ ਮਾਰਦੇ ਨੀ ਤਿਨ੍ਹਾਂ ਡੰਗ ਭੋਲੇ। ਅਰਜਨ ਗੁਰੂ ਵਰਗੇ ਤਪੀ ਡੋਲਦੇ ਨਾ, ਧਰਤੀ ਡੋਲ ਜਾਏ ਪਵਨ ਛੰਗ ਭੋਲੇ। ਰੱਬ ਜਾਣ ਕੇ ਗੁਰੂ ਰਵਿਦਾਸ ਤਾਈਂ, ਕੰਗਣ ਭੇਟ ਕੀਤਾ ਮਾਈ ਗੰਗ ਭੋਲੇ। ਜਿਨ੍ਹੇ ਵਾਰ ਦਿੱਤਾ ਪਰਵਾਰ ਸਾਰਾ, ਕਲਾਕਾਰ ਸੀ ਬਹੁਤ ਵਡੰਗ ਭੋਲੇ। ਵਾਲਮੀਕ ਭਗਵੰਤ ਗੁਰਦੇਵ ਜੀਓ, ਭਗਤ ਜਨਾਂ ਦੀ ਪੂਰਦਾ ਮੰਗ ਭੋਲੇ। ਵਾਲਮੀਕ ਭਗਵੰਤ ਗੁਰਦੇਵ ਜੀਓ, ਭਗਤ ਜਨਾਂ ਦੀ ਪੂਰਦਾ ਮੰਗ ਭੋਲੇ। ਰਤਨ ਅਖੰਡਨ ਪਾਠ ਗਿਆਨਾ। ਪਰਦਾ ਚੱਕ ਕੇ ਦੇਖ ਗਿਆਨ ਤਾਂ ਦਾ, ਤੈਨੂੰ ਹਰੀ ਨਾਰਾਇਣ ਦਾ ਨੂਰ ਦਿਸੇ।
ਜਿੰਨੇ ਬਣਤ ਬਣਾਈ ਇਨਸਾਨ ਤੇਰੀ, ਖੇਲਾ ਖੇਲਦਾ ਓ ਹਜ਼ੂਰ ਦਿਸੇ। ਜਿੰਨੇ ਉਦਰ ਵਿੱਚ ਪਾਲਣਾ ਕਰੀ ਤੇਰੀ, ਘਟ ਘਟ ਦੇ ਵਿੱਚ ਭਰਪੂਰ ਦਿਸੇ। ਜ਼ਬਰਾਈਲ ਅਪਰਾਧੀਆਂ ਬੰਦਿਆਂ ਨੂੰ ਭੰਨ ਭੰਨ ਕਰਦਾ ਚੂਰ ਚੂਰ ਦਿਸੇ। ਜਗਤ ਗੁਰੂ ਇਨਸਾਨ ਦੇ ਵਿੱਚ ਵਸੇ, ਬਿਨਾਂ ਗਿਆਨ ਧਿਆਨ ਤੋਂ ਦੂਰ ਦਿਸੇ। ਜੀਵ ਜੰਤ ਜਹਾਨ ਦੇ ਵਿੱਚ ਨਿਵਾਸ ਕਰਦਾ, ਉਹ ਕਦੇ ਨਾਹੀ ਗਮਰੂਰ ਦਿਸੇ। ਲਵ ਕੁਸ਼ ਦੀ ਬੰਦਨਾ ਕਰੀ ਜਿਸਦੀ, ਖੰਡ ਖੰਡ ਅੰਦਰ ਮਸ਼ਹੂਰ ਦਿਸੇ। ਅਗਨ ਕੁੰਡ ਸਾਰੇ ਜਿਹੜੇ ਪਾਪੀਆਂ ਨੂੰ, ਉਹੀ ਮੱਚਦਾ ਵਾਂਗ ਤਨੂਰ ਦਿਸੇ। ਖੜਾ ਸਾਹਮਣੇ ਨਰਕੀਆਂ ਬੰਦਿਆਂ ਦੇ, ਜ਼ਮਰਾ ਪਾਂਵਦਾ ਬੜਾ ਫਤੂਰ ਦਿਸੇ। ਜਿਹੜੀ ਜਮਾਂ ਨੂੰ ਰੱਬ ਨੇ ਚੇਤਿਆ ਨਹੀਂ, ਉਹਨੂੰ ਖਿੱਚਦਾ ਬਾਹਰ ਜ਼ਮੂਰ ਦਿਸੇ। ਆਰਾ ਚੀਰਦਾ ਨਾਮ ਬਿਹੂਨਿਆਂ ਨੂੰ, ਹੱਡ ਨਾੜੀਆਂ ਮਾਸ ਦਾ ਬੂਰ ਦਿਸੇ। ਕਰਕੇ ਦੇ ਪਿਆਰ ਪਰਮਾਤਮਾ ਨਾਲ, ਤੈਨੂੰ ਵਰਸਦੀ ਨਾਮ ਦੀ ਪੂਰ ਦਿਸੇ। ਜਿੱਥੇ ਸਜ਼ਾ ਮਿਲਦੀ ਪਾਪੀ ਬੰਦਿਆਂ ਨੂੰ, ਚਾਰੋਂ ਤਰਫ ਹੁੰਦੀ ਕੂਰ ਕੂਰ ਦਿਸੇ। ਜਿਹੜੇ ਰੱਬ ਦੀ ਯਾਦ ਵਿਸਾਰ ਦਿੱਤੀ, ਸਹਿੰਦਾ ਦੁੱਖੜੇ ਵਾਂਗ ਮਜੂਰ ਦਿਸੇ। ਕੋਲੇ ਸੱਦ ਕੇ ਪਾਪੀਆਂ ਬੰਦਿਆਂ ਨੂੰ, ਧਰਮਰਾਜ ਦਿੰਦਾ ਅਕਲ ਜ਼ਹੂਰ ਦਿਸੇ। ਨਾਨਕ ਪੁੱਛਿਆ ਸੀ ਜਦੋਂ ਕਾਜ਼ੀਆਂ ਨੂੰ, ਉਹਨੇ ਆਖਿਆ ਸੀ ਸਾਨੂੰ ਹੂਰ ਦਿਸੇ। ਦਾਗ ਚੂਸ ਕੇ ਗੁਰੂ ਦੇ ਨਾਮ ਵਾਲਾ, ਮੀਰਾ ਆਖਿਆ ਸ਼ਹਿਰ ਕਸੂਰ ਦਿਸੇ। ਜਮ ਪਾਪ ਖਰੋਚਦੇ ਪਾਪੀਆਂ ਦਾ, ਹੁੰਦੀ ਖੱਲ ਕਲੂਰ ਕਲੂਰ ਦਿਸੇ। ਲਾ ਕੇ ਗੁਰੂ ਗੁਰਦੇਵ ਨਾਲ ਵੇਖ ਅੱਖਾਂ, ਤੈਨੂੰ ਵਰਸਦੀ ਨਾਮ ਦੀ ਪੂਰ ਦਿਸੇ। ਲਾ ਕੇ ਗੁਰੂ ਗੁਰਦੇਵ ਨਾਲ ਵੇਖ ਅੱਖਾਂ, ਜੀਵਾਂ ਸਾਰਿਆਂ ਦੀ ਮਨਸਾ ਪੂਰ ਦਿਸੇ। ਉਹਦੀ ਤਾਰਨਾ ਤਾਰ ਮਿਲਾ ਭਾਈ, ਮਾਲਕ ਜੱਗ ਦਾ ਗੁਰੂ ਗਫੂਰ ਦਿਸੇ। ਪਾਪੀ ਜਮਾਂ ਦਾ ਪਕੜਿਆ ਝੁਰਦਾ ਏ, ਕਾਲਾ ਮੁਖੜਾ ਬੜਾ ਮਜਬੂਰ ਦਿਸੇ। ਕਾਲ ਡੰਡ ਅਪਰਾਧੀਆਂ ਬੰਦਿਆਂ ਨੂੰ, ਮੁਸ਼ਕਾ ਬੰਨ੍ਹਦਾ ਦੇਵਦਾ ਘੂਰ ਦਿਸੇ। ਭਗਤੀ ਕਰੇ ਮਤੰਗ ਦੇ ਵਾਂਗ ਜਿਹੜਾ, ਕੁਦਰਤ ਰੱਬ ਦੀ ਉਹ ਜ਼ਰੂਰ ਦਿਸੇ। ਰਿਸ਼ੀਕੇਸ਼ ਦੀ ਅਰਾਧਨਾ ਕਰਨ ਵਾਲੋ, ਮਸਤੀ ਨਾਮ ਦੀ ਵਿੱਚ ਸਰੂਰ ਦਿਸੇ। ਨੂਰੀ ਅੱਖੀਆਂ ਨਾਲ ਗੁਰਦੇਵ ਜੀਓ, ਸਾਰਾ ਜੱਗ ਪਹਾੜ ਕਹਤੂਰ ਦਿਸੇ। ਨੂਰੀ ਅੱਖੀਆਂ ਨਾਲ ਗੁਰਦੇਵ ਜੀਓ, ਸਾਰਾ ਜੱਗ ਪਹਾੜ ਕਹਤੂਰ ਦਿਸੇ।